ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ। ਸਾਥੀ ਕਿਸੇ ਵਰਗਾ ਨਹੀਂ ਸੀ। ਜਦੋਂ ਮੈਂ ਲਿਖਣਾ ਸ਼ੁਰੂ ਕੀਤਾ ਸੀ, ਮੇਰੀ ਜਾਣ ਪਛਾਣ ਰਾਮਪੁਰਾ ਦੇ ਗਜ਼ਲਕਾਰ ਜਸਪਾਲ ਘਈ ਨਾਲ ਹੋ ਗਈ ਸੀ। ਉਹ ਮੈਥੋਂ ਉਮਰ ਵਿੱਚ ਵੱਡਾ ਸੀ। ਉਹ ਮੈਨੂੰ ਤਪੇ ਮਿਲਣ ਆ ਜਾਂਦਾ, ਮੈਂ ਰਾਮਪੁਰੇ। ਦੋਵਾਂ ਦੇ ਸ਼ੌਕ ਇੱਕੋ ਸਨ, ਸਾਂਝ ਤੇ ਖਿੱਚ ਪੈਦਾ ਹੋ ਗਈ ਸੀ। ਘਈ ਦੀਆਂ ਗੱਲਾਂ 'ਚ ਅਕਸਰ ਮਹਿੰਦਰ ਸਾਥੀ ਦਾ ਜ਼ਿਕਰ ਆਉਂਦਾ। ਉਹ ਮੈਨੂੰ ਦੱਸਦਾ, ਸਾਥੀ ਮੋਗੇ ਰਹਿੰਦਾ, ਅਗਾਂਹ ਵਧੂ ਗਜ਼ਲਾਂ ਲਿਖਦਾ। ਮੈਂ ਸਾਥੀ ਦੀ ਕਿਤਾਬ ਪੜ੍ਹੀ, ਉਸ 'ਚੋਂ ਇਹ ਸ਼ੇਰ ਮੇਰੇ ਮਨ ਤੇ ਉਕਰ ਗਿਆ: ਹੁਣ ਤਾਂ ਮੰਜ਼ਿਲ ਦੀ ਮਮਟੀ ਵੀ ਦਿਸਦੀ ਨਹੀਂ, ਜਾਪਦਾ ਔਝੜੀ ਪੈ ਗਿਆ ਕਾਫਲਾ। ਇਹ ਸ਼ੇਰ ਨਕਸਲਬਾੜੀ ਲਹਿਰ ਦੇ ਪਤਨ ਦਾ ਸੀ। ਸਾਥੀ ਆਪ ਇਸ ਲਹਿਰ ਨਾਲ ਜੁੜਿਆ ਰਿਹਾ ਸੀ, ਫੜਿਆ ਵੀ ਗਿਆ ਸੀ, ਤਸ਼ੱਦਦ ਵੀ ਹੋਇਆ, ਪੁਲਿਸ ਨੇ ਹੱਡ ਜਰਕਾ ਦਿੱਤੇ ਸੀ। ਘਈ ਨੇ ਦੱਸਿਆ ਸੀ ਕਿ ਉਹ ਵੈਲਡਿੰਗ ਦਾ ਕੰਮ ਕਰਦਾ ਹੈ, ਮਜ਼ਦੂਰ ਪੱਖੀ ਹੈ, ਅਜੇ ਵਿਆਹ ਵੀ ਨਹੀਂ ਕਰਵਾਇਆ। ਘਈ ਤੋਂ ਸਾਥੀ ਦੀਆਂ ਗੱਲਾਂ ਸੁਣਨ ਕਾਰਨ ਮੇਰੇ ਮਨ ਵਿੱਚ ਉਹਦੇ ਪ੍ਰਤੀ ਥਾਂ ਪੈਦਾ ਹੋ ਗਈ ਸੀ। ਉਹਨਾਂ ਦਿਨਾਂ ਵਿੱਚ ਮੇਰੀ ਸੋਚ ਅਗਾਂਹ ਵਧੂ ਬਣ ਰਹੀ ਸੀ। ਵਿਰੋਧੀ ਹਵਾਵਾਂ ਨਾਲ ਟੱਕਰ ਲੈਂਦੇ ਲੋਕ ਚੰਗੇ ਲੱਗਦੇ ਸੀ। ਮੈਂ ਸਾਥੀ ਨੂੰ ਇੱਕ ਸਾਹਿਤਕ ਸਮਾਗਮ ਵਿੱਚ ਮਿਲਿਆ। ਇਹ ਤਾਂ ਯਾਦ ਨਹੀਂ ਕਿ ਕਿੱਥੇ, ਪਰ ਆਪਸੀ ਗੱਲਾਂ ਬਹੁਤ ਹੋਈਆਂ। ਸਾਨੂੰ ਇੱਕ ਦੂਜੇ ਦੀ ਜ਼ਿੰਦਗੀ ਬਾਰੇ ਜਾਣਨ ਦਾ ਮੌਕਾ ਮਿਲਿਆ। ਸਾਥੀ ਦੇ ਮਨ ਵਿੱਚ ਮੇਰੇ ਬਾਰੇ ਉਨਸ ਪੈਦਾ ਹੋ ਗਈ ਸੀ। ਸਾਡੀ ਸਭਾ ਨੇ ਕਵੀ ਦਰਬਾਰ ਕਰਵਾਇਆ। ਮੈਂ ਸਾਥੀ ਨੂੰ ਵੀ ਬੁਲਾਇਆ। ਆਉਂਦਾ ਹੋਇਆ ਉਹ ਮੈਕਸਿਮ ਗੋਰਕੀ ਦੀ ਸਵੈ ਜੀਵਨੀ ਦੇ 3 ਭਾਗ ਮੇਰੇ ਪੜ੍ਹਨ ਲਈ ਲੈ ਕੇ ਆਇਆ। ਮੈਨੂੰ ਜਾਣ ਕੇ ਉਹਨੇ ਭਾਂਪ ਲਿਆ ਸੀ ਕਿ ਮੇਰਾ ਬਚਪਨ ਵੀ ਦੁੱਖਾਂ ਭਰਿਆ ਰਿਹਾ ਹੈ। ਗੋਰਕੀ ਦੀ ਜੀਵਨੀ ਪੜ੍ਹ ਕੇ ਮੇਰੇ ਮਨ ਵਿੱਚ ਦੁੱਖਾਂ ਨਾਲ ਟਾਕਰਾ ਕਰਨ ਦੀ ਹਿੰਮਤ ਪੈਦਾ ਹੋ ਗਈ ਸੀ। ਇਹ ਸੋਚ ਕੇ ਹੀ ਸਾਥੀ ਇਹ ਤਿੰਨੇ ਭਾਗ ਲੈ ਕੇ ਆਇਆ ਸੀ। ਮੈਂ ਤਿੰਨੇ ਭਾਗ ਪੜ੍ਹੇ। ਇਹ ਗੱਲ ਸੱਚ ਵੀ ਸਾਬਤ ਹੋਈ। ਮੈਂ ਜ਼ਿੰਦਗੀ ਦੇ ਦੁੱਖ, ਜਿਨ੍ਹਾਂ ਨੂੰ ਮੈਂ ਬਹੁਤ ਵੱਡੇ ਸਮਝਦਾ ਸੀ, ਉਹ ਨਿੱਕੇ ਨਿੱਕੇ ਲੱਗਣ ਲੱਗ ਪਏ। ਮੇਰੇ ਵਿੱਚ ਹਿੰਮਤ ਪੈਦਾ ਹੋਣ ਲੱਗੀ। ਮੈਂ ਰੂਸੀ ਲੇਖਕਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਸਨ, ਨਾਵਲ, ਕਹਾਣੀਆਂ ਤੇ ਵਾਰਤਕ ਦੀਆਂ, ਪਰ ਜੋ ਊਰਜਾ ਗੋਰਕੀ ਦੀ ਜੀਵਨੀ ਪੜ੍ਹ ਕੇ ਮਿਲੀ, ਉਹ ਹੋਰ ਕਿਸੇ ਕਿਤਾਬ ਵਿੱਚੋਂ ਨਹੀਂ ਮਿਲੀ। ਉਹ ਕਿਹੜੀ ਦੁਸ਼ਵਾਰੀ ਸੀ ਜਿਹੜੀ ਮੈਕਸਿਮ ਗੋਰਕੀ ਨੇ ਬਚਪਨ ਵਿੱਚ ਨਹੀਂ ਸੀ ਭੋਗੀ? ਹਰ ਤਰ੍ਹਾਂ ਦੀ ਮੁਸ਼ੱਕਤ ਕੀਤੀ। ਬੜੇ ਮਾੜੇ ਬੰਦੇ ਆਏ ਗੋਰਕੀ ਦੇ ਜੀਵਨ ਵਿੱਚ। ਮੈਂ ਆਲ ਇੰਡੀਆ ਰੇਡੀਓ ਤੇ ਜਾਣ ਲੱਗ ਪਿਆ ਸੀ। ਰੇਡੀਓ ਤੇ ਗਿਆ ਮੈਂ ਅਖਬਾਰਾਂ ਦੇ ਦਫ਼ਤਰਾਂ ਵਿੱਚ ਵੀ ਗੇੜਾ ਮਾਰ ਆਉਂਦਾ। ਸੰਪਾਦਕਾਂ ਨਾਲ ਜਾਣ ਪਛਾਣ ਹੋ ਗਈ ਸੀ। ਅਕਾਲੀ ਪੱਤਰਕਾ 'ਚ ਉਹਨਾਂ ਦਿਨਾਂ ਵਿੱਚ ਗੁਰਬਖਸ਼ ਸਿੰਘ ਵਿਰਕ ਮੈਗਜ਼ੀਨ ਸੈਕਸ਼ਨ ਦਾ ਸੰਪਾਦਕ ਸੀ। ਮੇਰੇ ਇਲਾਕੇ ਦੇ ਲੇਖਕਾਂ ਬਾਰੇ ਗੱਲਾਂ ਬਾਤਾਂ ਹੋਈਆਂ ਤਾਂ ਮੈਨੂੰ ਵਿਰਕ ਨੇ ਕਿਹਾ ਕਿ ਮੈਂ ਕਵੀਆਂ ਬਾਰੇ ਸੰਖੇਪ ਟਿੱਪਣੀਆਂ ਵੀ ਲਿਖ ਕੇ ਭੇਜਾਂ ਤੇ ਉਹਨਾਂ ਦੀਆਂ 2-2 3-3 ਰਚਨਾਵਾਂ ਵੀ। ਮੈਂ ਤਪੇ ਆਖੇ ਐਸ ਤਰਸੇਮ ਅਤੇ ਸਾਧੂ ਸਿੰਘ ਬੇਦਿਲ ਦੀਆਂ ਗਜ਼ਲਾਂ ਤੇ ਟਿੱਪਣੀਆਂ ਲਿਖ ਕੇ ਤਸਵੀਰਾਂ ਸਮੇਤ ਭੇਜ ਦਿੱਤੀਆਂ। ਮਹਿੰਦਰ ਸਾਥੀ ਤੋਂ ਵੀ ਗਜ਼ਲਾਂ ਮੰਗਵਾ ਲਈਆਂ। ਸਾਥੀ ਦੀਆਂ ਰਚਨਾਵਾਂ ਛਪੀਆਂ। ਉਹਦੀ ਲੰਬੀ ਚਿੱਠੀ ਆਈ। ਉਸਨੇ ਲਗਾਤਾਰ ਲਿਖਣ ਦੀ ਤਾਕੀਦ ਕੀਤੀ। ਮੈਂ ਮੈਕਸਿਮ ਗੋਰਕੀ ਦੀ ਆਲੋਚਨਾ ਦੀ ਪੁਸਤਕ ਮਨੁੱਖ ਤੇ ਸਾਹਿਤ ਪੜ੍ਹੀ ਸੀ। ਸਾਥੀ ਬਾਰੇ ਲਿਖੀ ਮੇਰੀ ਟਿੱਪਣੀ ਵਿੱਚ ਆਲੋਚਨਾ ਦੇ ਬਹੁਤ ਸਾਰੇ ਔਖੇ ਸ਼ਬਦ ਆ ਗਏ ਸਨ। ਚਿੱਠੀ ਵਿੱਚ ਸਾਥੀ ਨੇ ਮੈਨੂੰ ਭਵਿੱਖ ਵਿੱਚ ਸਰਲ ਭਾਸ਼ਾ ਵਰਤਣ ਦਾ ਸੁਝਾਅ ਦਿੱਤਾ ਸੀ। ਮੈਂ ਮੰਨ ਲਿਆ।
ਸਾਹਿਤਕ ਸਮਾਗਮਾਂ ਵਿੱਚ ਸਾਥੀ ਨੂੰ ਅਕਸਰ ਮਿਲਣ ਦਾ ਮੌਕਾ ਮਿਲਦਾ। ਮੈਨੂੰ ਗੁਆਂਢੀ ਜ਼ਿਲ੍ਹਿਆਂ ਵਿੱਚ ਜਿੱਥੋਂ ਵੀ ਸਮਾਗਮ ਦੀ ਚਿੱਠੀ ਆਉਂਦੀ, ਚਲਿਆ ਜਾਂਦਾ। ਸਾਥੀ ਰੋਮਾਂਟਿਕ ਸ਼ਾਇਰੀ ਦੇ ਵਿਰੁੱਧ ਸੀ, ਅਗਾਂਹ ਵਧੂ ਸੋਚ ਦਾ ਮੁਦਈ। ਉਸੇ ਤਰ੍ਹਾਂ ਦੀਆਂ ਰਚਨਾਵਾਂ ਖੁਦ ਲਿਖਦਾ ਤੇ ਹੋਰਾਂ ਸ਼ਾਇਰਾਂ ਨੂੰ ਵੀ ਅਗਾਂਹ ਵਧੂ ਗਜ਼ਲਾਂ, ਗੀਤ ਤੇ ਕਵਿਤਾਵਾਂ ਲਿਖਣ ਲਈ ਕਹਿੰਦਾ। ਉਹਦੀ ਸੋਚ ਸੀ, ਜਿਹੜੀ ਕਵਿਤਾ ਲੋਕਾਂ ਦੇ ਦੁੱਖਾਂ ਦੀ ਗੱਲ ਨਹੀਂ ਕਰਦੀ, ਉਹ ਸੱਤਾ ਦੇ ਹੱਕ ਵਿੱਚ ਭੁਗਤਦੀ ਹੈ। ਸਾਥੀ ਤੇ ਮੇਰੀ ਕਵਿਤਾ ਪ੍ਰਤੀ ਪਹੁੰਚ ਭਾਵੇਂ ਵੱਖਰੀ ਵੱਖਰੀ ਸੀ, ਪਰ ਅਸੀਂ ਦੋਸਤ ਬਣ ਗਏ ਸੀ। ਸਾਥੀ ਅਜਿਹੀ ਤਬੀਅਤ ਦਾ ਮਾਲਕ ਸੀ, ਉਹਦੇ ਨਾਲ ਘੰਟਿਆਂ ਬੱਧੀ ਗੱਲਾਂ ਕੀਤੀਆਂ ਜਾ ਸਕਦੀਆਂ ਸੀ। ਉਹ ਗਿਆਨ ਤੇ ਅਧਿਐਨ ਦਾ ਭਰਿਆ ਹੋਇਆ ਸੀ। ਉਹਦੇ ਕੋਲੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਸੀ। ਉਹਦੇ ਕੋਲ ਜ਼ਿੰਦਗੀ ਦੇ ਕਰੂਰ ਤਜਰਬੇ ਸਨ। ਸਾਹਿਤ ਦੇ ਨਰੋਏ ਅਧਿਐਨ ਦਾ ਖਜ਼ਾਨਾ ਵੀ। ਨਵੇਂ ਲੇਖਕਾਂ ਨੂੰ ਚੰਗਾ ਲਿਖਣ ਲਈ ਉਹ ਉਤਸ਼ਾਹਤ ਕਰਦਾ। ਸਾਹਿਤ ਦਾ ਨਿਰੰਤਰ ਅਧਿਐਨ ਕਰਦੇ ਰਹਿਣ ਲਈ ਵੀ ਕਹਿੰਦਾ। ਉਸ ਨੂੰ ਮੈਂ ਗਜ਼ਲ ਸੰਗ੍ਰਹਿ ਸਿਰ ਜੋਗੀ ਛਾਂ ਦਿੱਤਾ। ਪੜ੍ਹ ਕੇ ਉਹਨੇ ਲੰਬੀ ਚਿੱਠੀ ਲਿਖੀ, ਬਹੁਤ ਸਾਰੇ ਸੁਝਾਅ ਦਿੱਤੇ, ਜਿਨ੍ਹਾਂ ਵਿੱਚੋਂ ਬਹੁਤਿਆਂ ਨਾਲ ਮੈਂ ਸਹਿਮਤ ਵੀ ਨਹੀਂ ਸੀ। ਉਹਨੇ ਕਿਹਾ ਕਿ ਕਲਾ ਕਲਾ ਲਈ ਨਹੀਂ ਹੋਣੀ ਚਾਹੀਦੀ, ਕਲਾ ਲੋਕਾਂ ਲਈ ਹੋਣੀ ਚਾਹੀਦੀ ਹੈ। ਮੇਰੀ ਸੋਚ ਇਹ ਸੀ ਕਿ ਗਜ਼ਲਾਂ ਵਿੱਚ ਅਗਾਂਹ ਵਧੂ ਵਿਚਾਰ ਸਤਹੀ ਪੱਧਰ ਦੇ ਨਹੀਂ ਹੋਣੇ ਚਾਹੀਦੇ, ਵਿਚਾਰਾਂ ਦੀ ਪਿੱਠ ਭੂਮੀ 'ਚ ਹੋਣੇ ਚਾਹੀਦੇ ਨੇ। ਮੇਰੇ ਲਈ ਨਾਅਰਾ ਨਾਅਰਾ ਸੀ, ਗਜ਼ਲ ਗਜ਼ਲ। ਮੈਂ ਦੋਵਾਂ ਨੂੰ ਰਲਗੱਡ ਨਹੀਂ ਸੀ ਕਰਨਾ ਚਾਹੁੰਦਾ। ਮੈਂ ਮਲਵਈ ਜੀਭ ਨਾਲ ਚਿੱਠੀ ਦਾ ਜਵਾਬ ਦਿੱਤਾ। ਉਹਨਾਂ ਨੇ ਗੱਲ ਅੱਗੇ ਨਾ ਤੋਰੀ, ਗੱਲ ਮੁੱਕ ਗਈ। ਮੇਰੀਆਂ ਗਜ਼ਲਾਂ ਵਿੱਚ ਅਗਾਂਹ ਵਧੂ ਵਿਚਾਰ ਸਨ। ਪੜ੍ਹਨ ਵੇਲੇ ਵਿਚਾਰਾਂ ਦਾ ਅਹਿਸਾਸ ਹੁੰਦਾ ਸੀ। ਵਿਚਾਰ ਉੱਭਰ ਕੇ ਸਾਹਮਣੇ ਨਹੀਂ ਸੀ ਆਉਂਦੇ। ਮੈਂ ਇਸ ਗੱਲ ਦਾ ਮਦਈ ਸੀ ਕਿ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਇਹ ਗਜ਼ਲਾਂ ਕਿਸੇ ਕਾਮਰੇਡ ਦੀਆਂ ਲਿਖੀਆਂ ਹੋਈਆਂ ਨੇ। ਇਹ ਅਹਿਸਾਸ ਹੋਣਾ ਚਾਹੀਦਾ ਕਿ ਕਵੀ ਗਹਿਰਾ ਹੈ, ਸਮਝ ਦਾ ਭਰਿਆ ਹੋਇਆ। ਉਹ ਆਖਰੀ ਦਮ ਤੱਕ ਇਸ ਗੱਲ ਤੇ ਡਟੇ ਰਹੇ ਕਿ ਕਲਾ ਲੋਕਾਂ ਲਈ ਹੋਣੀ ਚਾਹੀਦੀ ਹੈ। ਸਾਡੇ ਵਿਚਾਰਾਂ 'ਚ ਭਾਵੇਂ ਭਿੰਨਤਾ ਸੀ, ਪਰ ਕਦੇ ਟਕਰਾਅ ਪੈਦਾ ਨਹੀਂ ਸੀ ਹੋਇਆ। ਸਾਥੀ ਦਾ ਇਸੇ ਗੱਲੋਂ ਦੇਵ ਰਾਊਕੇ ਨਾਲ ਅਕਸਰ ਟਕਰਾਅ ਪੈਦਾ ਹੋ ਜਾਂਦਾ। ਰਾਊਕੇ ਦੀਪਕ ਜੈਤੋਈ ਦਾ ਸ਼ਾਗਿਰਦ ਸੀ, ਪਰ ਸਾਥੀ ਉਸ ਦੀ ਸ਼ਾਇਰੀ ਨੂੰ ਮਾਨਤਾ ਨਹੀਂ ਸੀ ਦਿੰਦਾ। 21ਵੀਂ ਸਦੀ ਦੇ ਪਹਿਲੇ ਦਹਾਕੇ ਦੇ ਅੱਧ ਦੇ ਨੇੜੇ ਤੇੜੇ ਮੇਰੇ ਸੰਪਰਕ ਵਿੱਚ ਰਣਜੀਤ ਸਰਾਂਵਾਲੀ ਆ ਗਿਆ। ਉਹ ਬਰਨਾਲੇ ਟਰਾਈਡੈਂਟ ਗਰੁੱਪ ਵਿੱਚ ਮਕੈਨਿਕ ਸੀ। ਫਿਰ ਉਹ ਮੋਗੇ ਦੀ ਨੈਸਲੇ ਫੈਕਟਰੀ ਵਿੱਚ ਜਾ ਲੱਗਿਆ। ਮੈਂ ਉਹਨੂੰ ਜਾਂਦੇ ਨੂੰ ਕਿਹਾ ਸੀ ਕਿ ਉਹ ਆਪਣੇ ਮਜ਼ਬੂਤ ਸਾਹਿਤਕ ਭਵਿੱਖ ਲਈ ਮਹਿੰਦਰ ਸਾਥੀ ਨਾਲ ਨਿਰੰਤਰ ਰਾਬਤਾ ਰੱਖੇ, ਇਹ ਉਹਦੇ ਲਈ ਲਾਹੇਵੰਦ ਸਾਬਤ ਹੋਵੇਗਾ। ਗਜ਼ਲ ਦੀ ਬਹਿਰ ਵਜ਼ਨ ਬਾਰੇ ਮੈਂ ਰਣਜੀਤ ਨੂੰ ਕਾਫੀ ਕੁਝ ਦੱਸ ਦਿੱਤਾ ਸੀ, ਪਰ ਅਜੇ ਹੋਰ ਬਹੁਤ ਕੁਝ ਸਿੱਖਣਾ ਬਾਕੀ ਸੀ। ਮੇਰੀ ਸੋਚ ਸੀ ਕਿ ਉਹ ਸਾਥੀ ਦੀ ਨੇੜਤਾ ਕਾਰਨ ਬਰਨਾਲੇ ਬਾਅਦ ਮੋਗੇ ਵੀ ਗਜ਼ਲ ਸਿਰਜਣਾ ਨਾਲ ਜੁੜਿਆ ਰਹੇ। ਸਾਥੀ ਨਾਲ ਨੇੜਤਾ ਰੱਖਣ ਦੇ ਸੁਝਾਅ ਪਿੱਛੇ ਮੇਰਾ ਇੱਕ ਮਕਸਦ ਇਹ ਵੀ ਸੀ ਕਿ ਸਰਾਂਵਾਲੀ ਨੌਜਵਾਨ ਹੈ, ਜ਼ਿੰਦਗੀ ਦਾ ਬਹੁਤਾ ਤਜਰਬਾ ਨਹੀਂ, ਜਜ਼ਬਾਤੀ ਬਹੁਤ ਹੈ, ਖਾ ਪੀ ਕੇ ਭਾਵੁਕ ਹੋ ਜਾਂਦਾ ਹੈ। ਮੈਨੂੰ ਯਕੀਨ ਸੀ ਕਿ ਸਾਥੀ ਦੀ ਨੇੜਤਾ ਉਹਦੇ ਲਈ ਹਰ ਪੱਖੋਂ ਕਾਰਗਰ ਸਾਬਤ ਹੋਵੇਗੀ। ਇਹ ਗੱਲ ਪਿੱਛੋਂ ਜਾ ਕੇ ਸੱਚ ਸਿੱਧ ਹੋਈ।
ਮੋਗੇ ਜਾ ਕੇ ਰਣਜੀਤ ਮੋਗੇ ਦੇ ਹੋਰ ਬਹੁਤ ਸਾਰੇ ਸਿਖਾਂਦਰੂ ਮੁੰਡਿਆਂ ਵਿੱਚੋਂ ਸਾਥੀ ਦੇ ਸਭ ਤੋਂ ਨੇੜੇ ਆ ਗਿਆ। ਸੋਚ ਪੱਖੋਂ ਦਿਨੋਂ ਦਿਨ ਪਰਪੱਕ ਹੋਣ ਲੱਗਿਆ। ਜੇਕਰ ਸਰਾਂ ਵਾਲੀ ਨੂੰ ਭਾਰਤੀ ਸਾਹਿਤ ਅਕਾਦਮੀ ਦਿੱਲੀ ਦਾ ਯੁਵਾ ਅਵਾਰਡ ਮਿਲਿਆ ਤਾਂ ਉਹਦੇ ਪਿੱਛੇ ਸਾਥੀ ਦੀ ਮਾਣੀ ਸੰਗਤ ਦਾ ਵੀ ਪਾਇਆ ਕੁਝ ਨਾ ਕੁਝ ਹਿੱਸਾ ਸੀ। ਰਣਜੀਤ ਜਿਵੇਂ ਮੇਰੇ ਚੋਂ ਪਿਤਰੀ ਭਾਵ ਵੇਖਦਾ ਸੀ, ਉਵੇਂ ਸਾਥੀ ਚੋਂ ਵੀ ਵੇਖਣ ਲੱਗਿਆ। ਸਾਥੀ ਦੀ ਪਤਨੀ ਰਾਮ ਦੁਲਾਰੀ ਵੀ ਸਰਾਂ ਵਾਲੀ ਨੂੰ ਪੁੱਤਰਾਂ ਵਾਂਗ ਸਮਝਦੀ। ਰਣਜੀਤ ਨੇ ਮੈਨੂੰ ਸਾਥੀ ਦੀ ਇੱਕ ਗੱਲ ਦੱਸੀ। ਇੱਕ ਦਿਨ ਉਹ ਆਥਣੇ ਸਾਥੀ ਕੋਲ ਗਿਆ। ਸਾਥੀ ਕਦੇ ਕਦਾਈਂ ਦੋ ਪੈਗ ਵੀ ਪੀ ਲੈਂਦਾ ਸੀ। ਰਾਮ ਦੁਲਾਰੀ ਆਪਣੀ ਧੀ ਕੋਲ ਮੁਕਤਸਰ ਗਈ ਹੋਈ ਸੀ। ਜਦੋਂ ਉਹਨਾਂ ਨੇ ਦੋ ਦੋ ਪੈਗ ਪੀ ਲਏ, ਵਿਛੜਨ ਲੱਗੇ ਤਾਂ ਸਾਥੀ ਨੇ ਕਿਹਾ, ਰਣਜੀਤ, ਰਸੋਈ ਵਿੱਚ ਮੇਰੀ ਸਬਜ਼ੀ ਪਈ ਹੈ, ਦੋ ਤਿੰਨ ਰੋਟੀਆਂ ਵੀ, ਉਹ ਮੈਨੂੰ ਲਿਆ ਦੇ। ਰਣਜੀਤ ਨੇ ਥਾਲੀ ਵਿੱਚ ਪਾ ਕੇ ਰੋਟੀ ਲਿਆ ਦਿੱਤੀ, ਪਰ ਰੋਟੀਆਂ ਸੁੱਕੀਆਂ ਸਨ। ਰਣਜੀਤ ਕਹਿੰਦਾ, ਸਾਥੀ ਸਾਹਿਬ, ਇਹ ਰੋਟੀ ਤੁਸੀਂ ਨਾ ਖਾਓ, ਮੈਂ ਹੋਟਲ ਤੋਂ ਹੋਰ ਲਿਆ ਦਿੰਨਾ, ਰਹਿਣ ਦਿਓ, ਇਹ ਨਾ ਖਾਓ। ਪਰ ਸਾਥੀ ਨੇ ਉਹਨੂੰ ਰੋਕ ਦਿੱਤਾ। ਰੋਟੀ ਖਾਣ ਲੱਗ ਪਿਆ ਤੇ ਕਹਿੰਦਾ, ਰਣਜੀਤ, ਕਈਆਂ ਨੂੰ ਸੁੱਕੀਆਂ ਰੋਟੀਆਂ ਵੀ ਨਸੀਬ ਨਹੀਂ ਹੁੰਦੀਆਂ, ਉਹਨਾਂ ਬਾਰੇ ਸੋਚਣ ਦੀ ਆਦਤ ਪਾ। ਇੰਨਾ ਦਰਦ ਸੀ ਸਾਥੀ ਦੇ ਮਨ ਵਿੱਚ ਭੁੱਖੇ ਰਹਿਣ ਤੇ ਭੁੱਖੇ ਸੌਣ ਵਾਲੇ ਲੋਕਾਂ ਲਈ। ਪੰਜਾਬ ਵਿੱਚ ਕੇਂਦਰੀ ਪੰਜਾਬੀ ਲੇਖਕ ਸਭਾ ਨੇ ਜਦੋਂ ਵਾਹਗਾ ਬਾਰਡਰ ਤੋਂ ਰਵੀ ਪਾਸ਼ ਕਾਫਲਾ ਸ਼ੁਰੂ ਕੀਤਾ ਤਾਂ ਵੱਖ-ਵੱਖ ਸ਼ਹਿਰਾਂ ਵਿੱਚੋਂ ਦੀ ਹੁੰਦਾ ਹੋਇਆ ਕਾਫਲਾ ਮੋਗੇ ਆਇਆ। ਮੋਗੇ ਕਾਫਲੇ ਦੇ ਸਵਾਗਤ ਵਿੱਚ ਭਰਵਾਂ ਸਮਾਗਮ ਹੋਇਆ। ਸਮਾਗਮ ਪਿੱਛੋਂ ਅਸੀਂ ਕਿਸੇ ਥਾਂ ਤੇ ਖਾਣ ਪੀਣ ਬੈਠੇ। ਰਾਤ ਕੱਟਣ ਲਈ ਅਸੀਂ ਪੰਜ ਚਾਰ ਲੇਖਕ ਮਹਿੰਦਰ ਸਾਥੀ ਦੇ ਘਰੇ ਚਲੇ ਗਏ। ਸਾਨੂੰ ਸਾਥੀ ਦੇ ਘਰੇ ਲਿਜਾਣ ਵਾਲਾ ਦੇਵ ਰਾਊਕੇ ਸੀ। ਸਾਡੇ ਨਾਲ ਕੇਂਦਰੀ ਲੇਖਕ ਸਭਾ ਦਾ ਨਵਾਂ ਚੁਣਿਆ ਜਨਰਲ ਸਕੱਤਰ ਤਾਰਾ ਸਿੰਘ ਸੰਧੂ ਵੀ ਸੀ। ਉਹ ਜਦੋਂ ਸਾਥੀ ਦੇ ਘਰ ਅੰਦਰ ਆਇਆ ਤਾਂ ਭਾਂਪ ਗਿਆ ਕਿ ਘਰੇ ਇੰਨੇ ਜਣਿਆਂ ਦੇ ਰਹਿਣ ਲਈ ਥਾਂ ਨਹੀਂ। ਸੰਧੂ ਰਾਜਸੀ ਆਦਮੀ ਸੀ, ਦੂਰ ਅੰਦੇਸ਼ ਵੀ। ਸਾਨੂੰ ਦੋ ਤਿੰਨ ਜਣਿਆਂ ਨੂੰ ਛੱਡ ਕੇ ਕਿਤੇ ਹੋਰ ਚਲਿਆ ਗਿਆ। ਸਾਥੀ ਸਾਡਾ ਸੌਣ ਪੈਣ ਦਾ ਪ੍ਰਬੰਧ ਕਰਨ ਲੱਗਿਆ। ਰਾਮ ਦੁਲਾਰੀ ਰੋਟੀ ਟੁੱਕ ਦੇ ਆਹਰ ਜਾ ਲੱਗੀ। ਰਾਤ ਕਾਫੀ ਹੋ ਗਈ ਸੀ। ਸਾਥੀ ਨੇ ਮੱਥੇ ਵੱਟ ਨਹੀਂ ਪਾਇਆ, ਮਹਿਮਾਨ ਨਵਾਜ਼ੀ ਵਿੱਚ ਲੱਗਿਆ ਰਿਹਾ। ਅਚਾਨਕ ਦੇਵ ਰਾਊਕੇ ਦੀ ਸਾਥੀ ਨਾਲ ਕਿਸੇ ਗੱਲੋਂ ਤੂੰ ਤੂੰ ਮੈਂ ਮੈਂ ਹੋਣੀ ਸ਼ੁਰੂ ਹੋ ਗਈ। ਰਾਊਕੇ ਦਾ ਸੁਭਾਅ ਸੀ, ਖੈਬੜਨ ਵੇਲੇ ਆਪ ਨੂੰ ਵੀ ਗਾਲਾਂ ਖਾਈ ਜਾਂਦਾ, ਅਗਲੇ ਨੂੰ ਵੀ ਦੇਈ ਜਾਂਦਾ। ਦੇਵ ਰਾਊਕੇ ਬਿਨਾਂ ਰੁਕਿਆਂ ਤੂੰ ਭੈਣ ਚ ਮੈਂ ਭੈਣ ਕਰੀ ਜਾ ਰਿਹਾ ਸੀ। ਘਰੇ ਸਾਥੀ ਦੀ ਜਵਾਨ ਹੋ ਰਹੀ ਕੁੜੀ ਵੀ ਸੀ। ਮੈਨੂੰ ਬੜੀ ਸ਼ਰਮ ਆ ਰਹੀ ਸੀ। ਰਾਊਕੇ ਕੁੜੀ ਦੀ ਵੀ ਸ਼ਰਮ ਨਹੀਂ ਸੀ ਮੰਨ ਰਿਹਾ। ਰਾਊਕੇ ਠੰਡਾ ਨਹੀਂ ਹੋਇਆ, ਸਗੋਂ ਗੁੱਸੇ ਵਿੱਚ ਘਰੋਂ ਬਾਹਰ ਚਲਿਆ ਗਿਆ, ਮੁੜ ਕੇ ਨਹੀਂ ਆਇਆ। ਸਾਥੀ ਨੇ ਇੱਕ ਦੋ ਵਾਰ ਗਲੀ ਵਿੱਚ ਜਾ ਕੇ ਵੇਖਿਆ ਵੀ। ਸਾਥੀ ਨੇ ਰਾਊਕੇ ਬਾਰੇ ਮੂੰਹੋਂ ਇੱਕ ਸ਼ਬਦ ਵੀ ਨਹੀਂ ਕਿਹਾ। ਉਹਨੂੰ ਜ਼ਬਤ ਰੱਖਣਾ ਆਉਂਦਾ ਸੀ। ਮੈਂ ਤੇ ਇੱਕ ਹੋਰ ਲੇਖਕ ਸਾਥੀ ਕੋਲ ਰਹੇ। ਮੈਂ ਤੜਕੇ ਆਉਣ ਵੇਲੇ ਸਾਥੀ ਦੀ ਕੁੜੀ ਦੇ ਸਿਰ ਤੇ ਹੱਥ ਰੱਖ ਕੇ 100 ਰੁਪਏ ਸ਼ਗਨ ਦਿੱਤਾ। ਉਹਨਾਂ ਦਿਨਾਂ ਵਿੱਚ 100 ਰੁਪਏ 1000 1500 ਰੁਪਏ ਵਰਗਾ ਸੀ। ਸਾਥੀ ਨੇ ਪਿੱਛੋਂ ਕਈ ਵਾਰ ਇਹ ਗੱਲ ਚਿਤਾਰੀ। ਸਾਥੀ ਦੇ ਪਿਛਲੀ ਉਮਰ 'ਚ ਕਰਵਾਏ ਇਸ ਵਿਆਹ ਤੋਂ ਪਹਿਲਾਂ ਮੈਂ ਸਾਥੀ ਨੂੰ ਬਰਨਾਲਿਓਂ ਵੀ ਇੱਕ ਵੱਡੀ ਉਮਰ ਦੀ ਕੁੜੀ ਦਾ ਸਾਕ ਕਰਵਾਉਣਾ ਚਾਹਿਆ ਸੀ। ਕੁੜੀ ਪੰਜਾਬੀ ਕਵੀ ਕਰਤਾਰ ਕੈਂਥ ਦੀ ਭੈਣ ਸੀ। ਕੈਂਥ ਵੀ ਮਹਿਰਾ ਬਰਾਦਰੀ ਚੋਂ ਸੀ। ਕੈਂਥ ਦੀ ਮਾਂ ਤੇ ਭੈਣ ਉਹਦੇ ਨਾਲੋਂ ਵੱਖਰੇ ਘਰ ਵਿੱਚ ਰਹਿੰਦੀਆਂ ਸੀ। ਉਹ ਚਾਹੁੰਦਾ ਸੀ ਕਿ ਉਹਦੀ ਭੈਣ ਦਾ ਵਿਆਹ ਹੋ ਜਾਵੇ, ਪਰ ਹਾਲਾਤ ਵਿਆਹ ਦੇ ਅਨੁਕੂਲ ਨਹੀਂ ਸੀ ਹੋ ਰਹੇ।
ਜੇ ਕੈਂਥ ਦੀ ਭੈਣ ਦਾ ਵਿਆਹ ਹੋ ਜਾਂਦਾ ਤਾਂ ਕੈਂਥ ਦੀ ਮਾਂ ਨੇ ਉਹਦੇ ਨਾਲ ਆ ਕੇ ਰਹਿਣਾ ਸੀ। ਕੈਂਥ ਨੂੰ ਨਹੀਂ ਸੀ ਲੱਗਦਾ ਕਿ ਉਹਦੀ ਮਾਂ ਦੀ ਉਹਦੀ ਘਰਵਾਲੀ ਨਾ ਬਣ ਸਕੇਗੀ। ਸਾਥੀ ਨੂੰ ਸਾਰੀਆਂ ਗੱਲਾਂ ਮਨਜ਼ੂਰ ਸੀ। ਉਹ ਉਦੋਂ ਆਪਣੇ ਵੱਡੇ ਭਾਈ ਦੀ ਵਰਕਸ਼ਾਪ ਵਿੱਚ ਵੈਲਡਿੰਗ ਕਰਦਾ ਸੀ, ਰਹਿੰਦਾ ਛੋਟੇ ਭਾਈ ਨਾਲ ਸੀ। ਸਾਥੀ ਵਿਚਾਰਧਾਰਕ ਤੌਰ ਤੇ ਪਰਪੱਕ ਸੀ। ਰਿਸ਼ਤਿਆਂ ਨਾਤਿਆਂ ਦੇ ਵਰਤਾਓ ਵਿੱਚ ਵੀ ਵਿਚਾਰਧਾਰਾ ਨੂੰ ਤਰਜੀਹ ਦਿੰਦਾ ਸੀ। ਇੱਕ ਵਾਰ ਸਾਥੀ ਦੇ ਭਾਈ ਦੀ ਵਰਕਸ਼ਾਪ ਵਿੱਚ ਮਜ਼ਦੂਰਾਂ ਨੇ ਵੱਧ ਤਨਖਾਹ ਦੀ ਮੰਗ ਕੀਤੀ। ਉਹਦਾ ਭਾਈ ਅੜ ਗਿਆ। ਮਜ਼ਦੂਰਾਂ ਨੇ ਹੜਤਾਲ ਕਰ ਦਿੱਤੀ। ਸਾਥੀ ਨੇ ਆਪਣੇ ਭਾਈ ਦਾ ਸਾਥ ਨਹੀਂ ਦਿੱਤਾ, ਸਗੋਂ ਮਜ਼ਦੂਰਾਂ ਨਾਲ ਖੜ੍ਹਾ। ਸਾਥੀ ਨੂੰ ਸ਼ਾਇਰੀ ਦਾ ਸ਼ੌਕ ਆਪਣੇ ਇੱਕ ਮਾਮੇ ਦੀ ਸੰਗਤ ਕਾਰਨ ਪਿਆ ਸੀ। ਉਹਨੇ ਬਹਿਰ ਵਜ਼ਨ ਦੀ ਸਿੱਖਿਆ ਵੀ ਲਈ। ਉਰਦੂ ਵੀ ਜਾਣਦਾ ਸੀ। ਉਹਦੀਆਂ ਰਚਨਾਵਾਂ ਅਗਾਂਹ ਵਧੂ ਰਸਾਲਿਆਂ ਤੇ ਨਵਾਂ ਜ਼ਮਾਨਾ ਤੇ ਲੋਕ ਲਹਿਰ ਅਖਬਾਰ ਵਿੱਚ ਛਪਦੀਆਂ। ਇਹ ਰਚਨਾਵਾਂ ਛਪਣ ਕਰਕੇ ਜਾਂ ਸਾਥੀ ਵੱਲੋਂ ਦੂਰ ਦੂਰ ਤੱਕ ਸਾਹਿਤਕ ਸਮਾਗਮਾਂ ਵਿੱਚ ਜਾਣ ਕਰਕੇ ਨਾਮ ਤਾਂ ਪੈਦਾ ਹੋ ਗਿਆ ਸੀ, ਪਰ ਉਹਦੀ ਸ਼ਾਇਰੀ ਦੇ ਹੱਕ ਵਿੱਚ ਹਵਾ ਉਦੋਂ ਵਗੀ ਜਦੋਂ ਨਾਟਕਕਾਰ ਗੁਰਸ਼ਰਨ ਸਿੰਘ ਨੇ ਉਸ ਦੀ ਗਜ਼ਲ ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਸੰਭਲ ਕੇ ਹਰ ਕਦਮ ਰੱਖਣਾ ਜਦੋਂ ਤੱਕ ਰਾਤ ਬਾਕੀ ਹੈ ਨੂੰ ਝੰਡੇ ਦੇ ਗੀਤ ਦੇ ਤੌਰ ਤੇ ਪੇਸ਼ ਕੀਤਾ। ਉਹਦੀ ਇਸ ਗਜ਼ਲ ਨੇ ਪੰਜਾਬ ਅਤੇ ਬਾਹਰਲੇ ਦੇਸ਼ਾਂ ਵਿੱਚ ਧੁੰਮਾਂ ਪਾ ਦਿੱਤੀਆਂ। ਸਾਥੀ ਨੂੰ ਲੱਗਣ ਲੱਗ ਪਿਆ ਸੀ ਕਿ ਉਹ ਅਗਾਂਹ ਵਧੂ ਸਾਹਿਤਕ ਖੇਤਰ ਵਿੱਚ ਪ੍ਰਵਾਨ ਚੜ੍ਹ ਗਿਆ ਹੈ। ਸਾਥੀ ਦੀ ਜ਼ਿੰਦਗੀ ਵਿੱਚ ਖੂਬਸੂਰਤ ਮੋੜ ਉਦੋਂ ਆਇਆ ਜਦੋਂ ਰਾਮ ਦੁਲਾਰੀ ਉਹਦੇ ਜੀਵਨ ਵਿੱਚ ਆ ਗਈ। ਰਾਮ ਦੁਲਾਰੀ ਦੇ ਸਿਰ ਤੇ ਪਤੀ ਦਾ ਸਾਇਆ ਨਹੀਂ ਸੀ ਰਿਹਾ। ਇੱਕ ਬੱਚੀ ਸੀ। ਵਿਆਹ ਤੋਂ ਪਹਿਲਾਂ ਦੋਵਾਂ ਦੀ ਇਸ ਗੱਲ ਤੇ ਸਹਿਮਤੀ ਹੋਈ ਕਿ ਬੱਚੀ ਹੀ ਉਹਨਾਂ ਲਈ ਸਭ ਕੁਝ ਹੈ, ਇਸ ਦੀ ਹੀ ਚੰਗੀ ਤਰ੍ਹਾਂ ਪਰਵਰਿਸ਼ ਕਰਕੇ ਪੈਰਾਂ ਸਿਰ ਕੀਤਾ ਜਾਵੇ। ਰਾਮ ਦੁਲਾਰੀ ਹਿੰਦੀ ਅਧਿਆਪਕਾ ਸੀ। ਸਾਥੀ ਵਿਆਹ ਪਿੱਛੋਂ ਆਪਣੇ ਛੋਟੇ ਭਾਈ ਦਾ ਘਰ ਛੱਡ ਕੇ ਰਾਮ ਦੁਲਾਰੀ ਦੇ ਘਰ 'ਚ ਆ ਕੇ ਰਹਿਣ ਲੱਗ ਪਿਆ। ਰਾਮ ਦੁਲਾਰੀ ਸਾਹਿਤਕ ਰੁਚੀਆਂ ਦੀ ਸੀ, ਸਾਹਿਤ ਦੀ ਗੰਭੀਰ ਪਾਠਕ ਵੀ। ਉਸ ਦੀ ਸਾਹਿਤਕ ਲਗਨ ਹੀ ਸਾਥੀ ਦੇ ਜੀਵਨ ਵਿੱਚ ਲੈ ਕੇ ਆਈ ਸੀ। ਰਾਮ ਦੁਲਾਰੀ ਰੰਗਮੰਚ ਦੀ ਕਲਾਕਾਰ ਸੀ। ਸਾਥੀ ਦੀ ਧੀ ਵੀ ਜਦੋਂ ਸੰਭਲੀ, ਉਹ ਵੀ ਨਾਟਕਾਂ ਵਿੱਚ ਭਾਗ ਲੈਣ ਲੱਗੀ। ਸਾਥੀ ਦੀ ਜ਼ਿੰਦਗੀ ਦੀ ਲੀਹੋਂ ਲੱਥੀ ਗੱਡੀ ਪਟੜੀ ਤੇ ਚੜ੍ਹ ਗਈ ਸੀ। ਉਹ ਪਹਿਲਾਂ ਨਾਲੋਂ ਵੀ ਬੇਫਿਕਰ ਹੋ ਕੇ ਪੜ੍ਹਨ ਲਿਖਣ ਲੱਗਿਆ। ਸਾਥੀ ਦਾ ਇੱਕ ਗਜ਼ਲ ਸੰਗ੍ਰਹਿ ਚੇਤਨਾ ਪ੍ਰਕਾਸ਼ਨ ਵਾਲੇ ਸਤੀਸ਼ ਗੁਲਾਟੀ ਨੇ ਸੇਵਾ ਵਜੋਂ ਛਾਪਿਆ। ਮੋਗੇ ਉਹਦੇ ਤੇ ਗੋਸ਼ਟੀ ਹੋਈ, ਮੈਂ ਗਿਆ। ਸਾਥੀ ਦੀ ਚਰਚਿਤ ਗਜ਼ਲ ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ ਦਾ ਜ਼ਿਕਰ ਵੀ ਕੀਤਾ। ਕਹੇ ਜਾਣ ਵਾਲੇ ਸ਼ੇਰ ਨੂੰ ਵਿਸ਼ੇਸ਼ ਤੌਰ ਤੇ ਆਪਣੀ ਕੀਤੀ ਜਾਣ ਵਾਲੀ ਗੱਲ ਦਾ ਆਧਾਰ ਬਣਾਇਆ। ਵੇਲੇ ਨੇ ਬੋਲੇ ਕਰਤੇ ਉਹ ਸੁਣਦੇ ਨਾ ਹਾਕ ਵੀ, ਆਹਟ ਮੇਰੀ ਤੇ ਖੁੱਲ੍ਹਦੇ ਸੀ ਜੋ ਬੂਹੇ ਬਾਰੀਆਂ। ਮੈਂ ਕਿਹਾ ਜੇਕਰ ਪੰਜਾਬੀ ਦੇ 20 ਚੋਣਵੇਂ ਸ਼ੇਰ ਕੱਢਣੇ ਹੋਣ ਤਾਂ ਸਾਥੀ ਦਾ ਇਹ ਸ਼ੇਰ ਸ਼ਾਮਲ ਕਰਨਾ ਪਵੇਗਾ। ਮੈਂ ਇਸ ਸ਼ੇਰ ਦੀ ਵਿਆਖਿਆ ਤੇ ਵੀ 4-5 ਮਿੰਟ ਲਾਏ। ਉਸ ਦੀਆਂ ਵੱਖ-ਵੱਖ ਪਰਤਾਂ ਫਰੋਲੀਆਂ। ਸਾਥੀ ਦਾ ਸੁਭਾਅ ਸੀ ਲੰਮੀਆਂ ਗੱਲਾਂ ਚੱਲ ਪੈਂਦੀਆਂ, ਆਪਣੇ ਨਕਸਲੀ ਦੌਰ ਦੀਆਂ ਗੱਲਾਂ ਕਰਦਾ। ਉਹ ਦੱਸਦਾ ਕਿ ਇੱਕ ਥਾਣੇਦਾਰ ਨੇ ਮੈਨੂੰ ਫੜ ਕੇ ਮੇਰੇ ਨਾਲਦਿਆਂ ਦੇ ਨਾਂ ਪੁੱਛਣੇ ਚਾਹੇ, ਮੈਨੂੰ ਮੂੰਹ ਮੰਗੇ ਪੈਸੇ ਦੇਣ ਦੀ ਗੱਲ ਵੀ ਕਹੀ। ਇਹ ਵੀ ਲਾਲਚ ਦਿੱਤਾ ਕਿ ਉਹ ਉਹਦੇ ਤੇ ਕੋਈ ਕੇਸ ਨਹੀਂ ਪਾਵੇਗਾ, ਤੂੰ ਨਾਲ ਦੇ ਬੰਦੇ ਫੜਵਾ ਦੇ, ਮੈਂ ਤੈਨੂੰ ਕਿਵੇਂ ਨਾ ਕਿਵੇਂ ਬਾਹਰਲੇ ਮੁਲਕ ਵਿੱਚ ਕੱਢ ਦਿਆਂਗਾ। ਜਦੋਂ ਇਹ ਗੱਲਾਂ ਵੱਖ-ਵੱਖ ਮੌਕਿਆਂ ਤੇ ਉਹਨੇ 3-4 ਵਾਰ ਦੱਸੀਆਂ ਤਾਂ ਮੈਂ ਕਿਹਾ, ਸਾਥੀ ਜੀ, ਇਹ ਗੱਲ ਵਾਰ-ਵਾਰ ਦੱਸਣ ਦਾ ਮਕਸਦ ਨਾ ਵਿਕਣ ਦਾ ਮਾਣ ਹੈ ਜਾਂ ਨਾ ਵਿਕਣ ਦਾ ਪਛਤਾਵਾ।
ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਿਆ। ਸਿਆਣਾ ਸੀ, ਸਮਝ ਗਿਆ ਕਿ ਉਹ ਇਹ ਗੱਲ ਕਈ ਵਾਰ ਦੱਸ ਚੁੱਕਿਆ। ਮੁੜ ਕੇ ਉਹਨੇ ਕਦੇ ਵੀ ਇਹ ਗੱਲ ਨਾ ਕੀਤੀ। ਮੈਨੂੰ ਇੱਕ ਵਾਰ ਰਣਜੀਤ ਸਰਾਂਵਾਲੀ ਨੇ ਕਿਹਾ ਕਿ ਮੈਂ ਸਾਥੀ ਨੂੰ ਸੰਤ ਅਤਰ ਸਿੰਘ ਘੁੰਨਸ ਯਾਦਗਾਰੀ ਅਵਾਰਡ ਦਵਾ ਦਿਆਂ। ਮੈਂ ਯਤਨ ਵੀ ਕੀਤਾ, ਪਰ ਇਹ ਗੱਲ ਅਮਲ ਵਿੱਚ ਨਾ ਲਿਆ ਸਕਿਆ। ਕੁਝ ਮਜਬੂਰੀਆਂ ਸੀ। ਇਹ ਸਨਮਾਨ ਜ਼ਿਆਦਾਤਰ ਨਾਵਲਕਾਰ ਜਾਂ ਕਹਾਣੀਕਾਰ ਨੂੰ ਦਿੱਤੇ ਜਾਂਦੇ ਸਨ, ਪਰ ਮੇਰੇ ਮਨ ਵਿੱਚ ਇਹ ਗੱਲ ਜ਼ਰੂਰ ਸੀ ਕਿ ਸਾਥੀ ਦਾ ਜੋ ਮੁੱਲ ਪੈਣਾ ਚਾਹੀਦਾ ਸੀ ਉਹ ਨਹੀਂ ਪਿਆ। ਮੈਂ ਸਰਕਾਰੀ ਇਨਾਮਾਂ ਦੀ ਸਿਆਸਤ ਤੋਂ ਦੂਰ ਸੀ। ਨੇੜੇ ਜਾਂ ਇਨਾਮ ਕਮੇਟੀ ਦਾ ਅੰਗ ਹੁੰਦਾ, ਮੈਂ ਗੱਲ ਸ਼ੁਰੂ ਕਰਕੇ ਨੇਪਰੇ ਵੀ ਚਾੜ੍ਹ ਦੇਣੀ ਸੀ। ਸਾਥੀ ਨੂੰ ਚੜ੍ਹਦੀ ਉਮਰ ਵਿੱਚ ਇਹ ਯਕੀਨ ਨਹੀਂ ਸੀ ਕਿ ਉਹ ਲੋਕਾਂ ਦਾ ਕਵੀ ਹੈ, ਉਹ ਨਿਰੰਤਰ ਲਿਖੇਗਾ, ਲੋਕ ਤੇ ਸਾਹਿਤ ਸਭਾਵਾਂ ਉਹਦਾ ਮੁੱਲ ਪਾਉਣਗੀਆਂ। ਪਰ ਸਾਹਿਤਕ ਖੇਤਰ ਦੇ ਅੰਦਰੂਨੀ ਸੱਚ ਬਾਰੇ ਉਹਨੂੰ ਪਤਾ ਨਹੀਂ ਸੀ ਕਿ ਸਾਹਿਤ ਵਿੱਚ ਵੀ ਜਾਤ ਪਾਤ ਦਾ ਬੋਲਬਾਲਾ ਹੋ ਜਾਵੇਗਾ, ਅਹੁਦੇ ਵੀ ਵੇਖੇ ਜਾਣ ਲੱਗ ਪੈਣਗੇ। ਇਹ ਸੱਚ ਹੈ ਕਿ ਲੇਖਕਾਂ ਨੂੰ ਵੀ ਹੁਣ ਰਾਜਸੀ ਲੋਕਾਂ ਵਾਂਗ ਸਥਾਪਿਤ ਹੋਣ ਲਈ ਤਾਣੇ ਬਾਣੇ ਬੁਣਨੇ ਪੈਂਦੇ ਨੇ। ਜਿਸ ਤਰ੍ਹਾਂ ਰਾਜਸੀ ਆਗੂ ਕਿਸੇ ਨਾ ਕਿਸੇ ਹਲਕੇ ਤੇ ਅੱਖ ਰੱਖ ਕੇ ਹਲਕੇ ਵੰਡਣ ਦੀਆਂ ਨਜ਼ਰਾਂ ਤੇ ਚੜ੍ਹਦੇ ਨੇ, ਉਸੇ ਤਰ੍ਹਾਂ ਲੇਖਕਾਂ ਨੂੰ ਵੀ ਸਰਕਾਰੀ ਇਨਾਮ ਤੇ ਅੱਖ ਰੱਖ ਕੇ ਇਨਾਮ ਤੱਕ ਪਹੁੰਚਣ ਲਈ ਜ਼ਫਰ ਜਲਨੇ ਪੈਂਦੇ ਨੇ। ਜਿਵੇਂ ਰਾਜਸੀ ਲੋਕ MLA ਬਣ ਕੇ ਖੁਦ ਨੂੰ ਪੂਰ ਚੜ੍ਹਿਆ ਸਮਝਦੇ ਨੇ, ਬਹੁਤੇ ਲੇਖਕ ਵੀ ਕੋਈ ਨਾ ਕੋਈ ਸਰਕਾਰੀ ਇਨਾਮ ਲੈ ਕੇ ਖੁਦ ਨੂੰ ਚਾਰ ਬੰਦਿਆਂ ਵਿੱਚ ਖੜ੍ਹ ਕੇ ਗੱਲ ਕਰਨ ਜੋਗਰੇ ਹੋਏ ਸਮਝਦੇ ਨੇ। ਬੜੇ ਖਤਰਨਾਕ ਮੋੜ ਤੇ ਆ ਗਏ ਹਾਂ ਅਸੀਂ ਲੇਖਕ ਲੋਕ। ਸਾਥੀ ਜਦੋਂ ਕਵੀ ਦਰਬਾਰਾਂ ਵਿੱਚ ਗਜ਼ਲਾਂ ਪੜ੍ਹਦਾ ਸੀ, ਉਹ ਗੜਕਦਾ ਸੀ। ਸੱਤਾ ਪ੍ਰਤੀ ਵਿਦਰੋਹ ਤੇ ਉਹਦੀ ਆਵਾਜ਼ ਪਾਣੀ ਵਿੱਚ ਪਾਣੀ ਰਲਣ ਵਾਂਗ ਇੱਕਮਿੱਕ ਹੋਈ ਹੁੰਦੀ। ਉਹਦੇ ਲਈ ਸਾਹਿਤ ਸਭਾਵਾਂ ਦਾ ਇਕੱਠ ਵੀ ਉਹੀ ਅਰਥ ਰੱਖਦਾ ਸੀ, ਧਰਨੇ ਮੁਜ਼ਾਹਰੇ ਦਾ ਇਕੱਠ ਵੀ। ਜਿਨ੍ਹਾਂ ਲੋਕਾਂ ਦਾ ਕਵਿਤਾ ਨਾਲ ਦੂਰ ਦਾ ਵਾਸਤਾ ਵੀ ਨਹੀਂ ਸੀ ਹੁੰਦਾ, ਉਹ ਵੀ ਉਹਦੀਆਂ ਗਜ਼ਲਾਂ ਦਾ ਆਨੰਦ ਮਾਣਦੇ ਸਨ। ਸੁਣ ਕੇ ਉਹਨਾਂ ਦੇ ਮਨ ਚੋਂ ਵੀ ਸੁੱਤਾ ਪਿਆ ਵਿਦਰੋਹ ਫਣ ਚੁੱਕਣ ਲੱਗ ਪੈਂਦਾ ਸੀ। ਸਾਥੀ ਅਸੂਲੀ ਸੀ, ਰਾਮ ਦੁਲਾਰੀ ਵੀ। ਉਹਨੇ ਇਹ ਗੱਲ ਸਪਸ਼ਟ ਕੀਤੀ ਹੋਈ ਸੀ ਕਿ ਉਹ ਉਸ ਨੂੰ ਉਮਰ ਭਰ ਰੋਟੀ ਕੱਪੜਾ ਦੇਵੇਗੀ, ਹੋਰ ਖਰਚੇ ਨਹੀਂ। ਹੋਰ ਖਰਚੇ ਦੀ ਸਾਥੀ ਨੂੰ ਲੋੜ ਵੀ ਨਹੀਂ ਸੀ। ਉਹਦੇ ਕੁਝ ਵਿਦੇਸ਼ਾਂ ਵਿੱਚ ਰਹਿੰਦੇ ਦੋਸਤ ਸਨ ਜਿਹੜੇ ਪੰਜਾਬ ਗੇੜਾ ਮਾਰਨ ਆਏ ਸਨਮਾਨ ਦੇ ਰੂਪ ਵਿੱਚ ਅੰਦਰ ਵੜ ਕੇ ਉਹਦੀ ਥੋੜ੍ਹੀ ਬਹੁਤੀ ਜੇਬ ਭਾਰੀ ਕਰ ਜਾਂਦੇ ਸੀ। ਸਾਥੀ ਦੀ ਦਵਾਈ ਬੂਟੀ ਚੱਲੀ ਜਾਂਦੀ। ਸਾਥੀ ਨਸ਼ੇ ਦਾ ਆਦੀ ਨਹੀਂ ਸੀ। ਉਮਰ ਵਧਣ ਕਾਰਨ ਦਵਾਈਆਂ ਵਧ ਰਹੀਆਂ ਸੀ, ਖਰਚੇ ਵਧ ਰਹੇ ਸਨ, ਪਰ ਫਿਰ ਵੀ ਉਹ ਕਿਵੇਂ ਨਾ ਕਿਵੇਂ ਜ਼ਿੰਦਗੀ ਨੂੰ ਅੱਗੇ ਲਈ ਜਾਂਦਾ ਸੀ। ਉਹ ਇਕੱਲਾ ਉਦਾਸ ਤਾਂ ਹੁੰਦਾ ਸੀ, ਪਰ ਦਿਲ ਨਹੀਂ ਸੀ ਛੱਡਦਾ। ਉਹ ਰੋਣੇ ਵੀ ਨਹੀਂ ਸੀ ਰੋਂਦਾ। ਆਏ ਗਏ ਨੂੰ ਖਿੜੇ ਮੱਥੇ ਮਿਲਦਾ। ਪ੍ਰਸ਼ੰਸਕ ਉਹਨੂੰ ਦੂਰੋਂ ਦੂਰੋਂ ਮਿਲਣ ਆ ਜਾਂਦੇ। ਰਾਮ ਦੁਲਾਰੀ ਜੇ ਆਪਣੀ ਧੀ ਕੋਲ ਜਾਂਦੀ ਤਾਂ ਉਹਦਾ ਆਥਣ ਤੜਕੇ ਦਾ ਰੋਟੀ ਦਾ ਡੱਬਾ ਲਾ ਕੇ ਜਾਂਦੀ, ਖੰਡ ਚਾਹ ਦਾ ਪ੍ਰਬੰਧ ਕਰਦੀ। ਦੁੱਧ ਥੋੜ੍ਹਾ ਬਹੁਤਾ ਲੱਗਿਆ ਹੋਇਆ ਸੀ। ਜਦੋਂ ਕਰੋਨਾ ਦੇ ਦੌਰ ਨੇ ਚੰਗੇ ਭਲੇ ਚੱਲਦੇ ਪੰਜਾਬ ਦੇ ਜੀਵਨ ਦੀਆਂ ਬਰੂਹਾਂ ਤੇ ਦਸਤਕ ਦਿੱਤੀ ਤਾਂ ਸਾਥੀ ਨੂੰ ਪਹਿਲਾਂ ਬੁਖਾਰ ਚੜ੍ਹਨ ਲੱਗਿਆ। ਉਹ ਬੁਖਾਰ ਦੀ ਦਵਾਈ ਲੈਂਦਾ ਰਿਹਾ। ਬਾਹਰ ਅੰਦਰ ਜਾਇਆ ਨਹੀਂ ਸੀ ਜਾਂਦਾ। ਖੰਘ ਵੀ ਰਹਿਣ ਲੱਗ ਪਈ। ਉਹ ਖੰਘ ਦੀ ਦਵਾਈ ਲੈਣ ਲੱਗਿਆ। ਉਹਦੇ ਕੋਲ ਉਹਦੇ ਸ਼ਾਗਿਰਦਾਂ ਚੋਂ ਗੁਰਪ੍ਰੀਤ ਧਰਮਕੋਟ, ਰਣਜੀਤ ਸਰਾਂਵਾਲੀ, ਧਾਮੀ ਗਿੱਲ, ਮਨਦੀਪ ਖੋਖਰ ਤੇ ਹੋਰ ਦਿਨ ਵਿੱਚ ਇੱਕ ਇੱਕ ਵਾਰ ਗੇੜਾ ਮਾਰ ਕੇ ਜਾਂਦੇ, ਜੋ ਕੁਝ ਮੰਗਦਾ ਲਿਆ ਕੇ ਦੇ ਜਾਂਦੇ। ਸਾਥੀ ਦਾ ਇੱਕ ਪ੍ਰਸ਼ੰਸਕ ਪੰਜਾਬੀ ਕਵੀ ਡਾਕਟਰ ਸੰਦੀਪ ਦਾਖਾ ਸੀ। ਉਹਦੇ ਕੋਲ ਸਾਥੀ ਛੁੱਟੀਆਂ ਕੱਟਣ ਜਾਂਦਾ ਸੀ।
ਇਸ ਵਾਰ ਵੀ ਜਾਣ ਲਈ ਡਾਕਟਰ ਸੰਦੀਪ ਨੂੰ ਫੋਨ ਕੀਤਾ ਤੇ ਆਪਣੀ ਸਿਹਤ ਬਾਰੇ ਦੱਸਿਆ। ਸੰਦੀਪ ਡਾਕਟਰ ਸੀ, ਬਿਮਾਰੀ ਭਾਂਪ ਗਿਆ। ਆਪਣੀ ਗੱਡੀ ਭੇਜ ਕੇ ਸਾਥੀ ਨੂੰ ਦਾਖਾ ਬੁਲਾ ਲਿਆ। ਟੈਸਟ ਕਰਵਾਏ ਤਾਂ ਕਰੋਨਾ ਸੀ। ਸੰਦੀਪ ਨੇ ਸਾਥੀ ਨੂੰ ਨੂਰਪੁਰ ਬੇਦੀ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ, ਪਰ ਮੋੜ ਨਾ ਪਿਆ। ਅੰਤ ਜ਼ਿੰਦਗੀ ਦੀਆਂ ਦੁਸ਼ਵਾਰੀਆਂ ਨਾਲ ਲੜਦਾ ਲੜਦਾ ਸਾਥੀ ਕਰੋਨਾ ਹੱਥੋਂ ਹਾਰ ਗਿਆ। ਕਰੋਨਾ ਕਾਰਨ ਮ੍ਰਿਤਕ ਦੇਹ ਮੋਗੇ ਨਾ ਲਿਆਂਦੀ ਜਾ ਸਕੀ। ਉੱਥੇ ਹੀ ਸੰਸਕਾਰ ਕਰਕੇ ਚੁਗੇ ਫੁੱਲ ਪਾਣੀ ਵਿੱਚ ਤੇਰ ਦਿੱਤੇ। ਪਿਛਲੇ ਸਮੇਂ ਤੋਂ ਸਾਥੀ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਸੀ। ਉਹਦੇ ਕੋਲ ਮੋਗੇ ਦਾ ਜਿਹੜਾ ਉੱਠਦਾ ਸ਼ਾਇਰ ਆਉਂਦਾ, ਆਪਣੇ ਕੋਲ ਪਈਆਂ ਕਿਤਾਬਾਂ ਚੋਂ ਕਿਤਾਬਾਂ ਲਿਜਾਣ ਲਈ ਕਹਿੰਦਾ। ਕਈ ਵਾਰ ਦਬਾਅ ਪਾ ਕੇ ਮੱਲੋ ਮੱਲੀ ਕਿਤਾਬਾਂ ਕੱਢ ਕੇ ਦਿੰਦਾ। ਸਾਥੀ ਨੇ ਵਰਕਸ਼ਾਪ ਵਿੱਚ ਕੰਮ ਕਰਦਿਆਂ ਜੇਬ ਹੌਲੀ ਹੋਣ ਤੇ ਵੀ ਇਹ ਕਿਤਾਬਾਂ ਮੁੱਲ ਲਈਆਂ ਸਨ। ਨੌਜਵਾਨਾਂ ਨੂੰ ਇਹ ਕਿਤਾਬਾਂ ਦੇਖ ਕੇ ਉਹ ਅਹਿਸਾਸ ਕਰਵਾਉਂਦਾ ਸੀ ਕਿ ਵਿਚਾਰਧਾਰਕ ਹੋਏ ਬਿਨਾਂ ਤੁਹਾਨੂੰ ਦੂਰ ਤੱਕ ਨਹੀਂ ਦਿਸਣ ਲੱਗ ਸਕਦਾ। ਜਦੋਂ ਕਰੋਨਾ ਦਾ ਦੌਰ ਪਿਛਲਖੁਰਾ ਹੋਇਆ, ਸਾਥੀ ਦੇ ਛੋਟੇ ਭਾਈ ਨੇ ਮੋਗੇ ਉਹਦਾ ਭੋਗ ਪਾਇਆ। ਜਦੋਂ ਸਾਥੀ ਨੂੰ ਕਰੋਨਾ ਹੋਣ ਦੀ ਖਬਰ ਅਖਬਾਰਾਂ ਤੇ ਸੋਸ਼ਲ ਮੀਡੀਆ ਤੇ ਫੈਲੀ ਸੀ ਤਾਂ ਉਹਦੇ ਪ੍ਰਸ਼ੰਸਕਾਂ ਤੇ ਲੇਖਕਾਂ ਨੇ ਕਾਫੀ ਸਹਾਇਤਾ ਕੀਤੀ ਸੀ। ਉਹ ਸਹਾਇਤਾ ਮਹਿੰਦਰ ਸਾਥੀ ਯਾਦਗਾਰੀ ਮੰਚ ਦੇ ਅਹੁਦੇਦਾਰਾਂ ਕੋਲ ਸੁਰੱਖਿਅਤ ਪਈ ਹੈ, ਜਿਹੜੀ ਲੱਖਾਂ ਵਿੱਚ ਹੈ। ਕੋਈ ਸੰਸਾਰਕ ਆਦਮੀ ਕਹਿ ਸਕਦਾ ਕਿ ਸਾਥੀ ਨੇ ਸਾਰੀ ਉਮਰ 'ਚ ਕੀਤਾ ਕੀ ਹੈ, ਪਰ ਸਾਥੀ ਨੇ ਮੋਗੇ ਦੇ ਸਾਰੇ ਲੇਖਕਾਂ ਤੋਂ ਇੱਕ ਕੰਮ ਵਿਲੱਖਣ ਕੀਤਾ, ਜਿਹੜੇ ਆਪਣੇ ਸਾਹਿਤਕ ਵਾਰਸ ਪੈਦਾ ਕਰ ਲਏ ਸੀ। ਉਹ ਦਿਆਨਤਦਾਰ ਨੇ। ਗੁਰਮੀਤ ਕੜਿਆਲਵੀ, ਰਣਜੀਤ ਸਰਾਂਵਾਲੀ, ਗੁਰਪ੍ਰੀਤ ਧਰਮਕੋਟ, ਧਾਮੀ ਗਿੱਲ ਤੇ ਹੋਰ ਬਹੁਤ ਸਾਰੇ, ਜਿਹੜੇ ਰਲ ਕੇ ਹਰ ਸਾਲ ਉਹਦੀ ਯਾਦ ਵਿੱਚ ਵਿਸ਼ਾਲ ਸਾਹਿਤਕ ਸਮਾਗਮ ਕਰਵਾਉਂਦੇ ਨੇ। ਸਾਥੀ ਨੂੰ ਆਪਣੇ ਹਾਰ ਰਹੀ ਸਿਹਤ ਦਾ ਅੰਦਾਜ਼ਾ ਪਹਿਲਾਂ ਹੀ ਹੋ ਗਿਆ ਸੀ। ਉਹਨੇ ਧਾਮੀ ਗਿੱਲ ਤੋਂ ਆਪਣੀਆਂ ਗਜ਼ਲਾਂ ਤੇ ਕਵਿਤਾਵਾਂ ਦਾ ਵੱਡ ਆਕਾਰੀ ਸੰਗ੍ਰਹਿ ਸੰਪਾਦਿਤ ਕਰਵਾਇਆ। ਉਹ ਸੰਗ੍ਰਹਿ ਜਸਪ੍ਰੀਤ ਜਗਰਾਵਾਂ ਜ਼ਰੀਏ ਸੰਗਮ ਪਬਲੀਕੇਸ਼ਨ ਸਮਾਣਾ ਨੂੰ ਛਪਣ ਲਈ ਭੇਜਿਆ ਗਿਆ, ਪਰ ਛਪਣ ਤੇ ਕਈ ਮਹੀਨੇ ਲੱਗ ਗਏ। ਸਾਥੀ ਨੇ ਆਪਣਾ ਇਹ ਕਾਵਿ ਸੰਗ੍ਰਹਿ ਸਿਦਕ ਸਵਾਸਾਂ ਤੱਕ ਬੜਾ ਉਡੀਕਿਆ, ਪਰ ਜਿਉਂਦੇ ਜੀ ਵੇਖਣਾ ਨਸੀਬ ਨਾ ਹੋਇਆ। ਸਾਥੀ ਬਾਰੇ ਨਿੱਗਰ ਕੰਮ ਉਹਦੇ ਜਿਉਂਦੇ ਜੀ ਫਿਲਮਸਾਜ਼ ਅਮਰ ਘੋਲੀਆ ਨੇ ਕੀਤਾ। ਬੜੀ ਮਿਹਨਤ ਕਰਕੇ ਸਾਥੀ ਦੇ ਜੀਵਨ ਤੇ ਆਧਾਰਿਤ ਇੱਕ ਟੈਲੀ ਫਿਲਮ ਬਣਾਈ, ਜਿਹੜੀ ਬੜੀ ਮਿਆਰੀ ਹੈ। ਸਾਥੀ ਦੀ ਸੋਚ ਤੇ ਸ਼ਾਇਰੀ ਨੂੰ ਸਾਂਭੀ ਬੈਠੀ ਹੈ। ਇੱਕ ਵਾਰ ਮੈਂ ਮਹਿੰਦਰ ਸਾਥੀ ਯਾਦਗਾਰੀ ਮੰਚ ਵੱਲੋਂ ਕਰਵਾਏ ਕਵੀ ਦਰਬਾਰ ਵਿੱਚ ਸ਼ਾਮਲ ਹੋਣ ਲਈ ਗਿਆ। ਪ੍ਰਧਾਨਗੀ ਦੂਰਦਰਸ਼ਨ ਦਾ ਇੱਕ ਸਾਬਕਾ ਅਧਿਕਾਰੀ ਕਰ ਰਿਹਾ ਸੀ। ਮੇਰੇ ਮਨ ਵਿੱਚ ਆਈ, ਜਦੋਂ ਮੈਨੂੰ ਮੰਚ ਤੇ ਸਮਾਂ ਦਿੱਤਾ ਗਿਆ ਉਦੋਂ ਇਹ ਗੱਲ ਵੀ ਕਹਾਂਗਾ ਕਿ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਅਧਿਕਾਰੀ ਨੇ ਮਹਿੰਦਰ ਸਾਥੀ ਨੂੰ ਜਿਉਂਦੇ ਜੀ ਜਲੰਧਰ ਦੂਰਦਰਸ਼ਨ ਦੀਆਂ ਪੌੜੀਆਂ ਨਹੀਂ ਚੜ੍ਹਨ ਦਿੱਤੀਆਂ, ਉਹ ਅੱਜ ਸਮਾਗਮ ਦੀ ਪ੍ਰਧਾਨਗੀ ਕਰ ਰਿਹਾ ਤੇ ਸਾਨੂੰ ਸਾਥੀ ਦੀਆਂ ਗਜ਼ਲਾਂ ਤੇ ਗੁਣਾਂ ਤੇ ਵੀ ਚਾਨਣਾ ਪਾਵੇਗਾ। ਮੈਂ ਇਹ ਗੱਲ ਕਰਨ ਤੋਂ ਪਹਿਲਾਂ ਮੰਚ ਤੇ ਪ੍ਰਧਾਨ ਗੁਰਮੀਤ ਕੜਿਆਲਵੀ ਨਾਲ ਗੱਲ ਕੀਤੀ। ਮੇਰੀ ਭਾਵਨਾ ਜਾਣ ਕੇ ਕੜਿਆਲਵੀ ਕਹਿੰਦਾ, ਬਾਈ ਜੀ ਮੈਂ ਤੁਹਾਨੂੰ ਰੋਕਦਾ ਨਹੀਂ, ਤੁਸੀਂ ਵੱਡੇ ਹੋ, ਪਰ ਸਾਡਾ ਸਮਾਗਮ ਖਰਾਬ ਹੋ ਜੂ। ਕੜਿਆਲਵੀ ਦੀ ਅਧੀਨਗੀ ਨਾਲ ਕਹੀ ਗੱਲ ਮੇਰਾ ਕਾਲਜਾ ਚੀਰ ਗਈ। ਨਾਲ ਦੀ ਨਾਲ ਮਨ ਵਿੱਚ ਇਹ ਗੱਲ ਵੀ ਆਈ ਕਿ ਜੇ ਅਧਿਕਾਰੀ ਮਹਿੰਦਰ ਸਾਥੀ ਨੂੰ ਦੂਰਦਰਸ਼ਨ ਤੇ ਬੁਲਾ ਵੀ ਲੈਂਦਾ, ਫਿਰ ਕਿਹੜਾ ਸਾਥੀ ਦੀ ਜਲੰਧਰ ਫੇਰੀ ਸਫਲ ਰਹਿਣੀ ਸੀ। ਗਜ਼ਲ ਉਹਨੇ ਮਨਮਰਜ਼ੀ ਦੀ ਪੜ੍ਹਨੀ ਸੀ। ਇਤਰਾਜ਼ ਕਰਨ ਤੇ ਵੀ ਗਜ਼ਲ ਦੇ ਸ਼ੇਰ ਕੱਟਣੇ ਨਹੀਂ ਸੀ। ਸਰਕਾਰੀ ਚੌਖਟੇ ਵਿੱਚ ਨਾ ਕਦੇ ਸਾਥੀ ਫਿੱਟ ਹੋਇਆ ਸੀ, ਨਾ ਕਦੇ ਉਹਦੀ ਕਵਿਤਾ, ਨਾ ਜਲੰਧਰ ਦੂਰਦਰਸ਼ਨ ਤੇ ਫਿੱਟ ਹੋਣਾ ਸੀ।
ਹੁਣ ਭਾਵੇਂ ਉਹ ਨਹੀਂ ਰਿਹਾ, ਉਹਦੀ ਕਵਿਤਾ ਹੁਣ ਵੀ ਕਿਸੇ ਸਰਕਾਰੀ ਚੌਕਟੇ ਵਿੱਚ ਫਿੱਟ ਨਹੀਂ ਹੁੰਦੀ। ਮਹਿੰਦਰ ਸਾਥੀ ਆਪਣੇ ਵਰਗਾ ਸ਼ਾਇਰ ਸੀ, ਕਿਸੇ ਵਰਗਾ ਨਹੀਂ ਸੀ, ਨਾ ਉਹਦੇ ਵਰਗਾ ਕੋਈ ਹੋਰ ਹੈ। ਇਹੋ ਸਾਥੀ ਦੀ ਪਹਿਚਾਣ ਹੈ ਜਿਸ ਨੂੰ ਬਣਾਉਣ ਲਈ ਉਹਨੇ ਕਈ ਦਹਾਕੇ ਲਾਏ ਸੀ। ਧੰਨਵਾਦ।